ਚੱਕ ਵੀ ਦਸ ਰੁਪਏ ਕੱਢ ਲਏ ਆ।
ਲੈ ਰਾਜੂ ਦੇ ਮਨਰਾਜ ਦਸ ਰੁਪਏ ਕੱਢ ਲਏ।
ਰਾਜੂ
ਇਹ ਕਰਕੇ
ਗੋਪੀ ਕੀ ਮੰਗਿਆ ਓਏ?
ਇਹ ਪੱਠ ਹੈ, ਇਹ ਪੱਠ ਹੈ ਕਿ ਬੱਕਰਾ?
ਹੌਲਾ ਪਾ ਗਈ ਪਹਿਲਾਂ ਗੁਰਪ੍ਰੀਤ।
ਬੱਕਰਾ।
ਬੱਕਰਾ ਹੈ ਦੋਸਤੋ।
ਰੁਪਈਆ ਮੰਗਿਆ ਆਹ ਬੱਕਰੇ ਦਾ ਬਰਾੜੀ ਵਾਲੇ ਨੇ।
ਆ ਬੱਕਰਾ ਸੱਤ ਹਜ਼ਾਰ ਰੁਪਇਆ ਮੰਗਿਆ ਇਹਦਾ, ਦੇਖ ਸਕਦੇ ਆ। ਆਹ ਦੋਸਤੋ ਬੱਕਰਾ।
ਚਾਰ ਲਾ
ਤਿੰਨ ਤਾਂ ਤਿੰਨ ਚੱਲ ਹੈ।
ਤਿੰਨ ਕੁ ਤੋਂ ਤਿੰਨ ਕੁ ਤੋਂ ਚੱਲਦਾ ਮੈਂ ਗਾਂ ਮੈਂ
ਗਾਂ ਵਾਲਾ ਕੰਮ ਮਾੜਾ ਹੋ ਜਾਂਦਾ।
ਢਾਈ ਨੂੰ ਗੱਲ ਨਾ ਕਰੋ ਯਾਰ, ਇਹ ਸਿੱਧਾ ਸੌ ਬਾਈ ਮਰ ਜਾ ਤੇ ਚਾਰ ਹਜ਼ਾਰ ਲਾ
ਵਜਨ ਦੇਖ ਵਜਨ ਵੇਖ ਲੈ ਇਹਦਾ।
ਹੋ ਜਾਣਾ, ਵਜਨ ਵੇਖ ਕੇ ਲਾ। ਨਹੀਂ ਦੇ ਦੂਗਾ।
ਵਜਨ ਵੇਖ ਲੈ।
ਕੀ ਕਹਾਂ ਤੂੰ?
ਚਾਰ ਹਜ਼ਾਰ।
ਜਿੰਨੇ ਦਾ ਵਜਨ ਆ, ਮਾਰ ਲਾ ਹੱਥ ਮਾਰ ਜੱਗੀ।
ਹੂੰ ਗੋਬਲ ਲਾ ਦੇ ਫਿਰ।
ਮਾਰ ਹੱਥ ਮਾਰ।
ਲਾ ਦੇ।
ਪੰਤਾਲੀ ਸੌ।
ਉਹ ਮੇਰੀ ਗੱਲ ਸੁਣ ਲੈ ਇੱਕ ਮਿੰਟ, ਮੈਂ ਫੋਨ ਕਰਨੀ ਹੈ, ਉਹਨਾਂ ਵਜਨ ਹੈ ਨਹੀਂਗਾ, ਮੈਂ ਤੈਨੂੰ ਦੱਸਾਂ। ਨਹੀਂ ਨਹੀਂ, ਪੈਂਹਠ ਸੌ ਦਾ ਮੈਨੂੰ ਸਵੇਰੇ ਕਟਾਈ ਕਰਾ
ਵਜਨ ਕਰਕੇ ਪੈਸੇ ਲਾਏ ਆ ਤੇਰੇ ਜਿੰਨਾ ਵਜਨ ਵਾਲਾ ਲਿਆ ਕਰੋ।
ਜੇ ਵਜਨ ਵਾਲੀ ਗੱਲ ਕਰ, ਮੋਹਣੀ ਕਰਨੀ ਹੈ ਮੇਰੀ, ਇੱਧਰ ਗੱਲ ਸੁਣ ਲੈ, ਮੈਂ ਤੈਨੂੰ ਇੱਕ ਮਿੰਟ। ਨਹੀਂ ਜਾਇਜ਼ ਵਜਨ ਸਾਹਮਣੇ ਨੂੰ ਮੈਂ ਤੈਨੂੰ ਕੀ ਕਰਾਉਣਾ, ਵਜਨ ਦੇ ਪੈਸੇ ਲਾਉਣੇ ਤੂੰ ਤਾਂ, ਠੀਕ ਹੈ ਨਾ?
ਮੇਰੇ ਸਾਹਮਣੇ ਹੀ ਹੁੰਦੇ, ਮੈਂ ਕਦੋਂ
ਨਾ ਕਰ ਆਏ।
ਨਾ ਨਾ ਨਾ।
ਠੀਕ ਹੈ।
ਦੇ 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 ਯਾਰ।
ਪੈਂਹਠ ਸੌ ਦੇ।
ਨਹੀਂ ਜੈ ਜੈ।
ਨਹੀਂ ਜਾਇਜ਼।
ਥੋੜੀ ਸੱਟ ਮਾਰਦੀ ਚੱਲ, ਲਿਖਾਈ ਕਰਾ ਲੂ ਆਪੇ ਰਾਜੂ।
ਲਿਖਾਈ ਲਿਖਾਈ ਦਾ
ਲਿਖਾਈ ਦਾ ਨਹੀਂ ਚੱਕਰ।
ਨਹੀਂ ਯਾਰ, ਐ ਨਾ ਕਰ, ਮੇਰੀ ਇੱਧਰ ਗੱਲ ਸੁਣ ਲੈ ਇੱਕ ਮਿੰਟ।
ਨਹੀਂ, ਅਸੀਂ ਧੱਕਾ ਨਹੀਂ ਕਰਦੇ ਯਾਰ, ਸਾਡੇ ਸਾਹਮਣੇ ਕਰਾਈ ਚੱਲੋ।
ਸਾਵੇਂ ਦਾ ਮੰਨ ਲਿਆ।
ਆ ਫੜ ਯਾਰ, ਆ ਪੰਜ ਹਜ਼ਾਰ।
ਨਹੀਂ, ਪੰਜ ਹਜ਼ਾਰ।
ਜੈ ਜੈ ਯਾਰ, ਫੜ ਬੱਚੇ ਫੜ ਤਾਂ
ਸਾਢੇ ਛੇ ਸੌ ਰੁਪਏ।
ਉਹਦੇ ਵਜਨ ਦੇ ਹਿਸਾਬ ਨਾਲ ਕੀਤੇ ਆ, ਵਜਨ ਦੇ ਹਿਸਾਬ ਨਾਲ ਨੌ ਅੱਠ ਅੱਠ ਕਿਲੋ ਜੇ ਇਦੋਂ
ਦੇ ਦੇ ਫਿਰ।
ਪਚਵੰਜਾ ਦੀ ਖਰੀਦ ਹੈ।
ਉਹ ਨਹੀਂ,
ਪਚਵੰਜਾ ਸੌ ਫੀਸ ਤੱਕ ਦੇ ਹੈਗੀ ਆ।
ਹੋ ਗਿਆ, ਫੜ ਪੰਜ ਹਜ਼ਾਰ। ਹੋ ਗਿਆ, ਹੋ ਗਿਆ, ਹੋ ਗਿਆ।
ਉਹ ਬੋਣੀ ਕਰਨੀ ਆ ਭਰਾਵਾ, ਤਾਂ ਲਾਈ ਨਾ ਵਜਨ ਦੇ ਹਿਸਾਬ ਨਾਲ। ਮੇਰੀ ਗੱਲ ਸੁਣ।
ਜਮਾ ਜਾਇਜ਼ ਪੈਸੇ ਲਾਏ ਆ।
ਬਈ ਰਾਜੂ ਨੇ ਫੁਹਾਰਾ ਕੱਢ ਲਿਆ।
ਉਹ ਸਾਰਾ ਪਚਵੰਜਾ ਸੌ ਦੀ ਖਰੀਦ ਹੈ ਯਾਰ, ਮੈਂ ਛੇ ਕਹਦਾ ਤੈਨੂੰ ਜਾਂ ਪਚਵੰਜਾ ਸੌ ਦੇ।
ਮੰਡੀਆਂ ਖਤਮ ਕਰ ਦੋਗੇ, ਮੈਂ ਤੁਹਾਨੂੰ ਦੱਸਦਾ। ਮੈਂ ਕੁਛ ਨਹੀਂ ਕਰਨਾ, ਮੈਂ ਬੰਦ ਕਰਨ ਲੱਗਿਆ, ਮੇਰੀ ਗੱਲ।
ਪਾਸੇ ਹੋ ਜਾ ਤੂੰ ਵੀ ਯਾਰ।
ਨਹੀਂ ਚੱਲਣ ਨੂੰ ਮੈਂ ਬਹੁਤ ਚੱਲ
ਇਹ ਤਾਂ ਬਹੁਤ ਚੱਲਦਾ। ਜਾ ਲਿਖਾਈ ਕਰਾ ਲਈ।
ਲਿਖਾਈ ਪਿੱਛੇ ਤੋਂ
ਬਸ ਬਸ ਠੀਕ ਹੈ ਫਿਰ, ਗੱਲ ਹੋ ਗਈ ਯਾਰ, ਜਦੋਂ ਹੋ ਗਿਆ ਬਾਹਰ ਸਪਰੇ ਯਾਰ।
ਨਹੀਂ ਹਾਲ।
ਉਹ ਲਾ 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 ਤੇ ਯਾਰ, ਲਾ ਪੱਪਾ ਜੇ ਜੀ ਯਾਰ, ਆ ਯਾਰ, ਬਸ ਬਸ।
ਪਰੇ
ਉਹ ਚੱਕ, ਫੁਹਾਰਾ ਲੱਗ ਗਿਆ ਦੋਸਤੋ।
ਓਏ ਹੋ ਗਿਆ ਯਾਰ, ਜਾ ਪਰੇ ਹੋ ਜਾ ਹੁਣ।
ਆ ਦੇ ਪੈਸੇ ਭਰਾਵਾ
ਸੌਦਾ।
ਯਾਰ ਤੂੰ ਓਏ।
ਜੱਗੀ, ਕਿਵੇਂ ਕਰਾਤਾ ਬਾਈ?
ਇਹ ਬਾਈ ਲਿਖਾਈ ਬਾਈ ਕਰਾਓ, ਪੰਜ ਹਜ਼ਾਰ ਦੇਣਾ।
ਠੀਕ ਆ ਬਾਈ। ਲੈ ਵੀ ਦੋਸਤੋ, ਪਹਿਲਾ ਸੌਦਾ ਕੀਤਾ ਕੋਟ ਵਾਲੇ ਰਾਜੂ ਨੇ, ਤੁਸੀਂ ਦੇਖ ਸਕਦੇ ਹੋ।
ਛੱਡ ਪਰੇ ਯਾਰ, ਇਹ ਯਾਰ ਆ ਲੱਗਿਆ ਤੇ ਲਿਖਾਈ ਦੇ ਤਾਂ ਉਹੀ ਵੱਸੋਂ ਹੀ ਬਾਹਰ
ਵੇਚ ਤਾਂ ਬਾਈ, ਵੇਚ ਤੇ ਤੁਸੀਂ।
ਰਾਜੂ ਨੂੰ ਮਸੇ ਮੋੜ ਕੇ ਲਿਆਂਦਾ ਭੱਜ ਲਈ ਰਾਜੂ ਦਾ। ਉਹ ਲੈ ਲਾ ਰਾਜੂ, ਨਹੀਂ ਰਾਜੂ ਦਾ
ਵੀ ਨਹੀਂ ਖੜ ਜਾ, ਖੜ ਜਾ।
ਨਹੀਂ, ਉਹ ਨਹੀਂ ਮੰਨਿਆ ਉਹ ਮੰਨਿਆ।
ਮੈਨੂੰ ਪੈਸੇ ਫੜਾ, ਉਹ ਪੈਸੇ ਫੜਾ ਕੇ ਯਾਰ। ਉਹਨੇ ਉਹਨੇ ਮੈਨੂੰ ਫੜਾ ਦੇ
ਯਾਰ, ਉਹ ਮਾੜੀ ਮੋਟੀ ਜਾਨ ਤਾਂ ਹੋਵੇ ਬੱਕਰੇ 'ਚ ਯਾਰ।
ਪਾਸੇ ਵੀ ਜੰਟੇ ਥੋੜਾ ਜਿਹਾ।
ਚਾਰ ਪੰਜ ਲਿਖਾਈ ਬਾਈ ਦੇ।
ਉਹ ਲਿਖਾਈ ਬਾਈ।
ਫੇਰ ਤਾਂ ਉਹੀ ਹੋ ਗਿਆ।
ਉਦੋਂ ਆਦਾ ਬੱਕਰਾ ਲੈ ਜਾ ਘਰੇ ਭੱਜ।
ਠੀਕ ਹੈ, ਜਾ ਜਾ ਪਾਲਾ ਜੇ ਚ ਨੋਟ ਆ ਨੋਟ ਬਦਲ ਬਾਈ।
ਲੈ ਜਾ ਬੱਕਰਾ।
ਲੈ ਵੀ ਦੋਸਤੋ, ਦਿਖਾਉਣੇ ਆ ਤੁਹਾਨੂੰ, ਪੈਸੇ ਦਿੱਤੇ ਆ ਤੇ ਆਹ ਬੱਕਰਾ ਸੀਗਾ, ਦੇਖਿਓ ਬਾਈ ਜੀ, ਆਹ ਬੱਕਰਾ ਸੀ ਤੇ ਪੰਜ ਹਜ਼ਾਰ ਸੌਦਾ ਕੇ ਗੋਪੀ ਦੇ ਬਰਗਾੜੀ ਵਾਲੇ ਦਾ ਤੇ ਰਾਜੂ ਨੇ ਦੋਸਤੋ ਖਰੀਦਿਆ ਕੋਟ ਕਪੂਰੇ ਵਾਲੇ ਨੇ।
ਓਏ ਅੱਠ ਕਿਲੋ ਬੱਕਰਾ ਕਿਵੇਂ ਪਚਵੰਜਾ ਦਾ ਕਰੇਗਾ ਤੂੰ?
ਦੇ ਦੇ ਫਿਰ।
ਮੈਂ ਪਚਵੰਜਾ ਪੰਜ ਹਜ਼ਾਰ ਕਰ ਕਰ ਦੋ ਸੌ ਘੱਟ ਦੇ ਦੇ, ਚੱਲ ਲੈ ਸੇ ਦਾ ਨਾਲੇ ਕਹਿੰਦਾ ਸੌ
ਸੱਤ ਹਜ਼ਾਰ ਦੋ ਸੌ ਦਾ ਦੇ ਦਿਆਂ।
ਕਿੰਨਾ ਐ ਕਰ, ਵਜਨ ਤੇ ਪੂਰਾ ਕਰ।
ਵਜਨ ਚ ਕਰਦੇ ਲੈ, ਵਜਨ ਚ ਕਰਦੇ।
ਪੰਜ ਸੌ ਨੂੰ ਤੋਲ।
ਅੱਠ ਲੈ ਲਈ, ਵਜਨ ਚ ਕਰਦੇ।
ਨਹੀਂ, ਪੰਜ ਸੌ ਨੂੰ ਤੋਲ ਲੈ।
ਤੋਲ ਨਾ ਵਜ, ਪੰਜ ਸੌ ਨੂੰ ਤੋਲ ਕੇ ਦੇ ਲਾ।
ਕਿੰਨਾ?
ਕਿੰਨੇ? ਛੇ ਹਜ਼ਾਰ ਦੋ ਸੌ ਕਿ ਸੱਤ ਹਜ਼ਾਰ ਦੋ ਸੌ? ਮੈਂ ਆਖਦਾ ਸੱਤ ਹਜ਼ਾਰ ਹੈ, ਮੈਂ ਕਹਿੰਦਾ ਦੋ ਹਜ਼ਾਰ ਦੋ ਸੌ।
ਇਹਦਾ ਕੀ ਗਾ ਕੀ ਹੈ ਨਹੀਂ ਇਹ ਤੂੰ ਵੇਚਣ ਵਾਲਾ।
ਨਹੀਂ ਨਹੀਂ, ਫਿਰ ਗੱਲ ਇਹ ਤਾਂ ਬਈ ਇਹ ਪਹਿਲੀ ਵਾਰ ਇਹ ਤਾਂ ਬਈ ਸਵਾਦ ਵੇਖਣ ਵਾਸਤੇ ਆ ਮੰਡੀ ਦੇ ਵਿੱਚ ਹੀ ਆ ਜੀ।
ਤੇਰਾ ਤੇ
ਅੱਠ ਸੌ ਰੁਪਏ ਜਾਇਜ਼ ਬਹੁਤ ਪੈਸੇ ਲਾ ਦੇ ਤੇਰੇ।
ਪੈਸੇ ਲਾ ਕੇ ਜਾਇਜ਼ ਪੈਸੇ।
ਆ ਇੰਨੇ ਆ ਮੁੰਡੇ ਖੜੇ ਵੀਡੀਓ ਬਣਾ ਕੇ, ਦੱਸੋ ਵੀਰੇ ਵੀ ਇੰਨੇ ਪੈਸੇ ਦੇ ਬੱਕਰੇ ਦੇ ਲੱਗੇ ਆ, ਵਜਨ ਦੇ ਪੈਸੇ ਲਾਏ ਆ।
ਪਕੜਾ ਨਹੀਂ ਗਲਤ ਲਾ ਕੇ ਪਰੇ ਪੰਚਾਇਤ
ਬਰੀਡ ਤੇ ਬਰੀਡ ਵਾਲਾ ਤਾਂ ਕੰਮ ਹੀ ਨਹੀਂ।
ਹਾਂ,
ਬਰੀਡ ਵਾਲਾ ਵਪਾਰੀ ਆ ਸੱਠ
ਕਿੰਨੇ ਆ?
ਬਾਰਾਂ ਸੌ ਹਜ਼ਾਰ ਲੈ ਵਰ ਦੋ ਸੌ ਦੀ।
ਦੋ ਸੌ ਰੁਪਏ ਹੋਰ ਦੇ।
ਉਹ ਸਹੀ ਆ ਯਾਰ, ਸਾਰੇ ਦੀ ਝਾਕ ਲੈ, ਪੰਜ ਸੌ ਦੀ ਨਹੀਂ ਮੇਰਾ ਬਸ। ਓਏ ਮੇਰੀ ਗੱਲ ਸੁਣ, ਮੈਂ ਰੱਬ ਨੂੰ ਪੰਚਾਇਤ ਨਾ ਰੱਬ ਸਮਝਦਾ। ਮੇਰੀ ਇੱਧਰ ਗੱਲ ਸੁਣ ਇੱਕ ਮਿੰਟ। ਚਾਰ ਨਹੀਂ, ਇੱਕ ਮਿੰਟ।
ਸਮਝਦਾ ਤੂੰ? ਮੰਨੇਗਾ
ਨਹੀਂ, ਨਹੀਂ, ਤੇਰੀ
ਸਾਢੇ ਛੇ ਦਾ ਕਹਿੰਦਾ ਯਾਰ, ਇਹ ਸਾਢੇ ਛੇ ਦਾ ਕਹਿੰਦਾ, ਮੈਂ ਤਾਂ ਮੰਨ ਗਿਆ।
ਫੇਰ ਤੂੰ ਉਹ ਅੜਨ ਵਾਲੇ ਕੰਮ ਨਾ ਕਰ।
ਖੜ ਜਾ ਤੇ।
ਮੈਂ ਨਹੀਂ ਹਟਦਾ।
ਤਿੰਨ ਸੌ ਤਿੰਨ ਸੌ
ਯਾਰ ਹੁਣ ਮੇਰੀ ਗੱਲ ਸੁਣ।
ਆ ਲੈ ਫੜ, ਹੁਣ ਬੋਲੀ ਫੜ ਲੈ।
ਆ ਫੜ।
ਮਾਜ ਫਰਕ ਆ, ਮੈਨੂੰ ਪਿੰਡ ਹੀ ਦਿੰਦੇ ਸਾਢੇ ਛੇ ਵਾਲੇ ਦਾ।
ਉਹ ਬਸ ਹੋ ਗਿਆ, ਫੜ।
ਹੁਣ ਹੁਣ ਯਾਰ, ਮੈਂ ਹੁਣ ਇਹਦੀ
ਹੁਣ ਵੀ ਉਹਨਾਂ ਮੋੜ ਲਈ
ਉਹ ਆ ਲੈ, ਮੈਂ ਸੌ ਹੋ ਗਿਆ ਨਹੀਂ ਆ ਫੜ ਯਾਰ, ਆ ਫੜ, ਆ ਫੜ।
ਮੂੰਹ ਮੰਗੀ ਮੌਤ ਵੀ ਨਹੀਂ, ਮੂੰਹੋਂ ਮੰਗੇ ਫੜਾ ਪਚਾਸੀ ਸੌ।
ਮੂੰਹ ਮੰਗੀ ਮੌਤ ਨਹੀਂ ਮਿਲਦੀ।
ਇਹ ਮੌਤ ਤਾਂ ਮਿਲਦੀ ਨਹੀਂ ਤੈਨੂੰ, ਪੈਸੇ ਕਿੱਧਰੋਂ ਮਿਲਦੇ?
ਲਿਖਾਈ ਉਹ ਕਰਾ ਲਓ।
ਇੱਧਰ ਫੇਰ ਤਾਂ ਪੈਰ ਕੁਛ ਪੈ ਗਿਆ।
ਲਿਖਾਈ ਉਹ ਕਰਾ ਲਓ। ਲਿਖਾਈ ਵੀ ਪੈਣੀ ਤੈਨੂੰ।
ਯਾਰ ਬਾਈ ਨੇ ਕਿਹਾ ਲਿਖਾਈ
ਡੇਢ ਸੌ ਹੈ ਗੁਰੂਆ ਗੱਲ। ਉਹ ਸਾਡੇ ਲਿਖਾਈ ਵੀ ਪੈਸੇ ਲੈ ਲੈ, ਲਿਖਾਈ ਤੇਰੀ
ਕੋਈ ਕਰਾ ਸੌ ਦੀ ਲਿਖਾਈ ਕਰਾਤੀ ਆ।
ਬਾ ਹੋ ਗਿਆ।
ਉਹਨੂੰ ਬਸ ਉਹਨੂੰ ਤਾਂ ਹੋਰ ਜੀ ਪੈ ਗਿਆ।
ਚੱਲ ਫੜ ਯਾਰ, ਹੱਕ ਮਰੋੜਾ ਇਹਦਾ ਦੱਸ ਹੁਣ।
ਇਹਦਾ ਵੀ ਦੱਸ ਦੇ,
ਇਹਦਾ ਬਾਈ ਕਿਵੇਂ ਕਰਾਤਾ ਇਹ?
ਇਹ ਬਾਈ ਤਰੇਹਠ ਸੌ ਦਾ ਕਰਾਤਾ, ਲਿਖਾਈ ਰਾਜੂ ਦੀ ਹੈ।
ਠੀਕ ਆ ਬਾਈ, ਲਿਖਾਈ ਰਾਜੂ ਦੀ ਤਰੇਹਠ ਸੌ ਦਾ।
ਲਿਖਾਈ ਰਾਜੂ
ਸੌਦਾ ਬਹੁਤ
ਲਿਖਾਈ ਰਾਜੂ ਦੀ।
ਹੁਣ ਜਾ ਕੇ ਸਿਰੇ ਚੜਿਆ ਕੋਈ ਪਾਸੇ ਬਾਈ ਬਾਈ
ਬਾਰਾਂ ਕਿਲੋ ਆ ਇਹ।
ਆ ਦੋਸਤੋ,
ਉਹਦੇ ਬਰਾਬਰ ਕਾਹਨੂੰ ਤੋਲਦਾ ਇਹ?
ਕੀ ਸੋਚਦਾ ਕਾਸੀ ਚ ਕਿਵੇਂ ਵਿਕ ਜੂਗਾ? ਮੈਨੂੰ ਵੀ ਅੰਦਾਜ਼ਾ ਆ ਦੱਸ ਕਿਹੜੇ ਹਿਸਾਬ ਨਾਲ।
ਸੌਦਾ ਦਾ ਤਿੰਨ ਚਾਰ ਵਾਰੀ ਪਹਿਲਾਂ ਹੁੰਦਾ
ਕਿਹੜੇ ਹਿਸਾਬ ਨਾਲ?
ਆ ਪੈਸੇ ਗਿਣ ਪਹਿਲਾਂ ਆਪਦੇ ਖਰੇ ਕਰਕੇ ਜੇ।